ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਆਪਾਂ ਅੱਜ ਦੀ ਵੀਡੀਓ ਵਿੱਚ ਬਹੁਤ ਹੀ ਖਾਸ ਜੋ ਵਿਸ਼ਾ ਤੁਹਾਡੇ ਨਾਲ ਸਾਂਝਾ ਕਰਨਾ ਹੈ। ਸੋ ਕੱਲ੍ਹ ਵੀਰਵਾਰ ਹੈ, ਸੋ ਜਿਹੜੇ ਕੱਲ੍ਹ ਇਹ ਕਰਮ ਕਰਨਾ ਚਾਹੁੰਦੇ ਆ ਜ਼ਰੂਰ ਕਰਨਾ ਜੀ। ਸੋ ਸਾਰਿਆਂ ਨੂੰ ਹੀ ਬਹੁਤ ਜ਼ਰੂਰੀ ਹੈ, ਜੇਕਰ ਆਪਣੇ ਗੁਰੂਆਂ ਦੀ ਸੇਵਾ ਕਰਦੇ ਹੋ ਜਾਂ ਪੀਰਾਂ ਫਕੀਰਾਂ ਦੀ, ਕਿਸੇ ਵੀ ਧਰਮ ਨੂੰ ਮੰਨਦੇ ਹੋ,
ਤਾਂ ਸਾਰਿਆਂ ਨੂੰ ਹੀ ਇਹ ਕਰਮ ਕਰਨਾ ਚਾਹੀਦਾ ਹੈ। ਸੋ ਵੀਡੀਓ ਨੂੰ ਚੰਗੀ ਤਰ੍ਹਾਂ ਨਾਲ ਸੁਣ ਲੈਣਾ ਜੀ, ਸਮਝ ਜਾਣਾ ਤੇ ਫਿਰ ਕਰਮ ਕਰਨਾ ਸੋ ਹਰ ਇੱਕ ਲਈ ਜ਼ਰੂਰੀ ਹੈ। ਸੋ ਕਿਉਂਕਿ ਨਵੀਂ ਵਾਢੀ ਹੋ ਕੇ ਹਟੀ ਹੈ, ਨਵੀਂ ਕਣਕ ਹਰ ਇੱਕ ਦੇ ਘਰ ਆਉਂਦੀ ਹੈ ਇਸ ਮਹੀਨੇ ਦੇ ਵਿੱਚ, ਤੇ ਜਦੋਂ ਉਹਦੀ ਵਰਤੋਂ ਕਰਨੀ ਹੈ ਤੇ ਕਿਸ ਢੰਗ ਨਾਲ ਆਪਾਂ ਵਰਤੋਂ ਸ਼ੁਰੂ ਕਰਨੀ ਹੈ, ਸੋ ਇਸ ਵੀਡੀਓ ਰਾਹੀਂ ਸਮਝਾਵਾਂਗੇ ਜੀ। ਵੀਡੀਓ ਨੂੰ ਸੁਣ ਲੈਣਾ ਧਿਆਨ ਦੇ ਨਾਲ ਤੇ ਕਰਮ ਵੀ ਜ਼ਰੂਰ ਕਰਨਾ ਜੀ। ਸੋ ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ, ਇੱਥੇ ਕੁਝ ਕਮੈਂਟਾਂ ਦੱਸ ਦਿੰਦੇ ਆ ਜੀ।
ਸੋ ਇੱਥੇ ਪਹਿਲਾਂ ਜੋ ਕਮੈਂਟ ਦੱਸਾਂਗੇ, ਸੋ ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਇੱਛਾਧਾਰੀ ਜੀ ਦਾ ਭੋਗ ਕਿਵੇਂ ਲਗਾਇਆ ਜਾ ਸਕਦਾ ਹੈ ਤੇ ਕਿਸ ਦਿਨ ਤੇ ਲਗਾਉਣਾ ਹੈ? ਸੋ ਦੇਖੋ, ਨਾਗਾਂ ਦਾ ਦਿਨ ਜਿਹੜਾ ਖਾਸ ਕਰਕੇ ਐਤਵਾਰ ਮੰਨਿਆ ਗਿਆ ਹੈ, ਐਤਵਾਰ ਦੇ ਦਿਨ ਹੀ ਉਹਨਾਂ ਦੇ ਨਾਮ ਦਾ ਕੋਈ ਵੀ ਕਰਮ ਕੀਤਾ ਜਾ ਸਕਦਾ ਹੈ। ਸੋ ਨਾਗਾਂ ਦੇ ਨਾਮ ਦੀ ਜੇਕਰ ਖੀਰ ਬਣਾ ਕੇ ਵੰਡਦੇ ਹੋ ਤਾਂ ਬਹੁਤ ਹੀ ਵਧੀਆ ਕਰਮ ਹੈ। ਬਾਕੀ ਉਹਨਾਂ ਨੂੰ ਦੁੱਧ ਰੱਖੋ, ਸੋ ਦੁੱਧ ਨਾਲ ਜੁੜੀ ਹੋਈ ਚੀਜ਼
ਤੁਸੀਂ ਕੋਈ ਵੀ ਬਣਾ ਕੇ ਪ੍ਰਸ਼ਾਦ ਭੋਗ ਲਗਾ ਸਕਦੇ ਆ। ਸੋ ਸਾਰੇ ਹੀ ਆਪਾਂ ਜਾਣਦੇ, ਜਿਵੇਂ ਸੇਵੀਆਂ ਦੁੱਧ ਪੈਂਦਾ ਹੈ ਤੇ ਖੀਰ ਵੀ ਬਹੁਤ ਪਸੰਦ ਹੈ ਨਾਗਾਂ ਦੇ, ਖਾਸ ਕਰਕੇ ਖੀਰ ਬਣਾ ਕੇ ਵੰਡੀ ਜਾਂਦੀ ਹੈ। ਸੋ ਇੱਥੇ ਇਹੀ ਕਰਮ ਕਰਨਾ ਜੀ, ਤੇ ਦਿਨ ਐਤਵਾਰ ਦਾ ਹੈ, ਸੋ ਐਤਵਾਰ ਦੇ ਦਿਨ ਇਹ ਕਰਮ ਕਰਨੇ ਚਾਹੀਦੇ ਆ। ਤੇ ਬਾਕੀ ਇੱਥੇ ਇੱਕ ਹੋਰ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਸੁਪਨੇ ਦੇ ਵਿੱਚ ਪਾਣੀ ਵਿੱਚ ਖਵਾਜਾ ਪੀਰ
ਦੀ ਮੂਰਤੀ ਨਜ਼ਰ ਆਉਣਾ, ਸੋ ਇਹਦਾ ਕੀ ਸੰਕੇਤ ਹੈ? ਸੋ ਬਹੁਤ ਹੀ ਵਧੀਆ ਸੰਕੇਤ, ਜਿਨ੍ਹਾਂ ਨੂੰ ਸੁਪਨੇ ਦੇ ਵਿੱਚ ਪਾਣੀ ਹੀ ਨਜ਼ਰ ਆ ਜਾਂਦਾ, ਉਹ ਵੀ ਚੱਲਦਾ ਹੋਇਆ ਪਾਣੀ, ਚੱਲਦਾ ਹੋਇਆ ਖਵਾਜਾ ਨਜ਼ਰ ਆਉਣਾ, ਸੋ ਇਹ ਬਹੁਤ ਹੀ ਵਧੀਆ ਸੰਕੇਤ ਹੁੰਦਾ ਹੈ। ਸੋ ਮਾਲਕ ਦੀ ਕਿਰਪਾ ਰਹਿੰਦੀ ਹੈ, ਜੋ ਸੇਵਾ ਕਰਦੇ ਹੋ ਸਫਲ ਹੋ ਰਹੀ ਹੈ। ਜੇਕਰ ਖੜ੍ਹਾ ਹੋਇਆ ਪਾਣੀ ਨਜ਼ਰ ਆਉਂਦਾ ਹੈ ਤਾਂ ਫਿਰ ਥੋੜ੍ਹੀ ਬਹੁਤ ਨਾਰਾਜ਼ਗੀ ਹੋ ਜਾਂਦੀ ਹੈ, ਅਤੇ ਜੇਕਰ ਵਿੱਚ ਮੂਰਤੀ ਵੀ ਖਵਾਜਾ ਪੀਰ ਦੀ ਨਜ਼ਰ ਆਈ ਤਾਂ ਉਹ ਸਾਫ਼-ਸਾਫ਼ ਇਸ਼ਾਰਾ ਤੁਹਾਨੂੰ ਖਵਾਜਾ ਪੀਰ ਜੀ ਦਾ ਮਿਲ ਰਿਹਾ ਆ। ਸੋ ਐਤਵਾਰ ਦੇ ਦਿਨ ਉਹਨਾਂ ਦੇ ਨਾਮ ਦਾ ਦਲੀਆ ਬਣਾ ਕੇ ਜ਼ਰੂਰ ਵੰਡ ਦਿਆ ਕਰੋ। ਮਹੀਨੇ 'ਚ ਇੱਕ ਵਾਰ ਹੀ ਇਹ ਕਰਮ ਕੀਤਾ ਜਾਵੇ ਤਾਂ ਬਹੁਤ ਵਧੀਆ ਗੱਲ ਹੈ। ਸੋ ਕਦੇ ਵੀ ਚੰਗਾ ਕਰਮ ਕਰਨ ਲੱਗਿਆਂ ਸੋਚਣਾ ਨਹੀਂ ਹੈ, ਸੋ ਚੰਗਾ ਕਰਮ ਕਰ ਦੇਣਾ ਚਾਹੀਦਾ ਜਦੋਂ ਵੀ
ਮਨ ਕਰਦਾ ਹੈ ਜਾਂ ਧਿਆਨ ਵਿੱਚ ਆਉਂਦਾ ਹੈ। ਕਈ ਵਾਰ ਇਨਸਾਨ ਸੋਚਦਾ ਹੀ ਰਹਿ ਜਾਂਦਾ ਤੇ ਕਰਮ ਜਿਹੜਾ ਹੱਥੋਂ ਲਗਾ ਲੈਂਦਾ ਹੈ। ਸੋ ਜੇਕਰ ਉਹਨਾਂ ਦੇ ਸਾਫ਼-ਸਾਫ਼ ਤੁਹਾਨੂੰ ਦਰਸ਼ਨ ਹੋ ਰਹੇ ਆ ਤਾਂ ਤੁਹਾਨੂੰ ਆਪਣੇ ਆਪ ਨੂੰ ਕਰਮਾਂ ਵਾਲੇ ਸਮਝਣਾ ਚਾਹੀਦਾ ਹੈ। ਸੋ ਕੋਸ਼ਿਸ਼ ਕਰਨੀ ਕਿ ਸਾਨੂੰ ਇਹ ਦਰਸ਼ਨ ਹੁੰਦੇ ਆ ਤੇ ਅਸੀਂ ਕਰਮਾਂ ਵਾਲੇ ਆ, ਤੇ ਅਸੀਂ ਇਹ ਕਰਮ ਕੁਝ ਆਪਣੇ ਪੀਰ ਲਈ ਜ਼ਰੂਰ ਕਰੀਏ ਜੀ। ਸੋ ਇੱਥੇ ਹੁਣ ਆਪਾਂ ਇੱਕ ਹੋਰ ਕਮੈਂਟ ਦੱਸ ਦਿੰਦੇ ਆ ਜੀ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਮੈਂ ਵੀ ਉਹਨਾਂ ਸਾਰਿਆਂ ਨੂੰ ਛੱਡ ਦਿੱਤਾ ਜਿਨ੍ਹਾਂ ਨੇ ਮੈਨੂੰ ਤੇ ਮੇਰੇ ਬਾਬਾ ਜੀ ਨੂੰ ਮਾੜਾ ਕਹਿਣਾ ਸ਼ੁਰੂ ਕੀਤਾ।
ਸੋ ਦੇਖੋ, ਜਦੋਂ ਅਸੀਂ ਸਭ ਪਾਸਿਓਂ ਰਿਸ਼ਤਿਆਂ ਤੋਂ ਟੁੱਟ ਜਾਂਦੇ ਹਾਂ ਤਾਂ ਸਿਰਫ ਅਸੀਂ ਉਸ ਮਾਲਕ ਦੇ ਦਰ ਦੇ ਬਣਦੇ ਹਾਂ ਅਤੇ ਉਹਦੇ ਅੱਗੇ ਅਰਦਾਸ ਕਰਦੇ ਹਾਂ, ਕਿਉਂਕਿ ਪਰਮਾਤਮਾ ਕਦੇ ਕਿਸੇ ਨੂੰ ਧੋਖਾ ਨਹੀਂ ਦਿੰਦਾ। ਸੋ ਇੱਥੇ ਰਿਸ਼ਤੇ ਨਾਤੇ ਸਾਥ ਛੱਡ ਜਾਂਦੇ ਆ। ਜਿੱਥੇ ਰਿਸ਼ਤੇ ਨਾਤੇ ਸਾਥ ਛੱਡ ਜਾਣ, ਸੋ ਉੱਥੇ ਮਾਲਕ ਸਹਾਈ ਹੁੰਦਾ ਹੈ। ਸੋ ਇੱਥੇ ਇਹ ਵੀ ਕਵਾਂਗੇ ਕਿ ਕਦੇ ਵੀ ਇਹ ਨਹੀਂ ਸੋਚਣਾ ਕਿ ਜਿਹੜਾ ਇਨਸਾਨ ਬਹੁਤ ਬੁਰੇ ਕੰਮ ਕਰਦਾ ਹੈ, ਜੇਕਰ ਉਹਨੂੰ ਸਾਰੇ ਛੱਡ ਦੇਣ ਤਾਂ ਉਹਦਾ ਕੋਈ ਵੀ ਨਹੀਂ ਸਾਥ ਦੇਵੇਗਾ। ਉਹ ਪਰਮਾਤਮਾ ਤਾਂ ਉਸ ਇਨਸਾਨ ਦਾ ਵੀ ਸਾਥ ਦਿੰਦਾ ਹੈ, ਕਿਉਂਕਿ ਪਰਮਾਤਮਾ ਹਰ ਇੱਕ ਦਾ ਮਾਪਾ ਹੈ। ਸੋ ਉਹ ਹਰ ਇੱਕ ਦੀ ਫਿਕਰ ਕਰਦਾ ਹੈ, ਹਰ ਇੱਕ ਦੇ ਨਾਲ ਦੁੱਖ ਸੁੱਖ ਵਿੱਚ ਖੜ੍ਹਦਾ ਹੈ। ਜੇਕਰ ਅੱਜ ਅਸੀਂ ਬੁਰੇ ਕੰਮ ਕਰ ਰਹੇ ਹਾਂ ਅਤੇ ਕੱਲ੍ਹ ਕੋਈ ਮੁਸੀਬਤ ਆਉਂਦੀ ਹੈ, ਫਿਰ ਵੀ ਪਰਮਾਤਮਾ ਹੀ ਆਪਣੀ ਬੁੱਕਲ ਵਿੱਚ ਲੈਂਦਾ ਹੈ। ਗਲਤੀਆਂ 'ਤੇ ਪਰਦਾ ਇੱਕ ਸਿਰਫ ਪਰਮਾਤਮਾ ਪਾਉਂਦਾ ਹੈ। ਸੋ ਜੇਕਰ ਰਿਸ਼ਤੇ ਨਾਤਿਆਂ ਦੀ ਗੱਲ ਕਰੀਏ ਤਾਂ ਰਿਸ਼ਤੇ ਨਾਤੇ ਕਦੇ ਵੀ ਗਲਤੀ 'ਤੇ ਪਰਦਾ ਪਾਉਣ ਦੀ ਬਜਾਏ ਸਗੋਂ ਤੇ ਹੋਰ ਬੜਾਵਾ ਦਿੰਦੇ ਆ। ਸੋ ਇਸ ਕਰਕੇ ਪਰਮਾਤਮਾ 'ਤੇ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਆ। ਸੋ ਜੇਕਰ ਲੱਗਦਾ ਹੈ ਕਿ ਪਰਮਾਤਮਾ ਦਾ ਸਾਥ ਹੈ, ਸਾਨੂੰ ਇਸ਼ਾਰਾ ਮਿਲਦਾ ਹੈ, ਸੰਕੇਤ ਮਿਲਦੇ ਆ ਅਤੇ ਉਹ ਮਾਲਕ ਸਾਡਾ ਸਾਥ ਦੇ ਰਿਹਾ ਆ, ਤਾਂ ਫਿਰ ਆਪ ਵੀ ਕੋਸ਼ਿਸ਼ ਕਰੋ ਕਿ ਅਸੀਂ ਪਰਮਾਤਮਾ ਦੀ ਨਜ਼ਰ ਦੇ ਵਿੱਚ ਰਹਿਣਾ ਹੈ ਅਤੇ ਚੰਗੇ ਬਣ ਕੇ ਰਹਿਣਾ ਅਤੇ ਸੇਵਾ ਕਰਨੀ ਸਿਰਫ ਪਰਮਾਤਮਾ ਦੀ ਜ਼ਰੂਰਤ ਆ, ਰਿਸ਼ਤੇ ਨਾਤੇ ਬਾਅਦ ਵਿੱਚ। ਸੋ ਜਦੋਂ ਧੋਖਾ ਇਨਸਾਨ ਨੂੰ ਮਿਲਦਾ ਹੈ, ਪਰਖ ਉਦੋਂ ਹੀ ਰਿਸ਼ਤੇ ਨਾਤਿਆਂ ਦੀ ਹੁੰਦੀ ਆ। ਕਹਿੰਦੇ ਕਿ ਇੱਕ ਮਛਲੀ ਪੱਥਰ ਚੱਟ ਕੇ ਹੀ ਵਾਪਸ ਮੁੜਦੀ ਆ। ਸੋ ਇਸੇ ਤਰ੍ਹਾਂ ਇਨਸਾਨ ਹੈ, ਜਦੋਂ ਧੋਖੇ ਖਾਂਦਾ ਹੈ ਤਾਂ ਫਿਰ ਪਰਮਾਤਮਾ ਦੀ ਤਰਫ ਤੁਰਦਾ ਹੈ। ਸੋ ਜ਼ਿੰਦਗੀ ਵਿੱਚ ਧੋਖਾ ਖਾਣਾ ਵੀ ਜ਼ਰੂਰੀ ਹੈ, ਧੋਖਾ ਮਿਲਣਾ ਵੀ ਜ਼ਰੂਰੀ ਹੈ। ਜਿੰਨਾ ਚਿਰ ਇਨਸਾਨ ਕਿਤੇ ਉਹ ਧੋਖਾ ਨਹੀਂ ਖਾਵੇਗਾ ਅਤੇ ਉਨਾ ਚਿਰ ਉਹਨੂੰ ਪਰਮਾਤਮਾ ਦੀ ਪਰਖ ਨਹੀਂ ਹੋਵੇਗੀ। ਸੋ ਜਦੋਂ ਧੋਖਾ ਮਿਲੇਗਾ ਫਿਰ ਹੀ ਪਰਮਾਤਮਾ ਨਾਲ ਜੁੜੇਗਾ। ਸੋ ਬਾਕੀ ਪਰਮਾਤਮਾ ਜਿਹਨੂੰ ਆਪਣੇ ਨਾਲ ਜੋੜਨਾ ਚਾਹੁੰਦਾ, ਸੋ ਉਹਦੇ ਨਾਲ ਹੀ ਇਹ ਸਭ ਕੁਛ ਹੁੰਦਾ ਹੈ। ਸੋ ਆਪਣੇ ਮਾਲਕ ਦੇ ਨਾਲ ਪਿਆਰ ਪਾਓ, ਦਿਲੋਂ ਪਿਆਰ ਪਾਓ, ਹਰ ਦੁੱਖ ਸੁੱਖ ਉਹਦੇ ਨਾਲ ਸਾਂਝਾ ਕਰੋ, ਤਾਂ ਫਿਰ ਦੇਖੋ ਰਿਸ਼ਤੇ ਵੀ ਆਪਣੇ ਆਪ ਜੁੜ ਜਾਂਦੇ ਆ, ਆਪਣੇ ਆਪ ਭੱਜੇ ਆਉਂਦੇ ਜਦੋਂ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ। ਸੋ ਹੁਣ ਇੱਥੇ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਸੋ ਅੱਜ ਦਾ ਜੋ ਵਿਸ਼ਾ ਹੈ, ਵਿਸ਼ੇ ਦੇ ਵਿੱਚ ਆਪਾਂ ਇੱਕ ਕਰਮ ਦੱਸਣਾ। ਸੋ ਜਿਨ੍ਹਾਂ ਰੂਹਾਂ ਨੇ ਘਰ ਵਿੱਚ ਨਵੀਂ ਕਣਕ ਲੈ ਕੇ ਆਂਦੀ ਹੈ, ਸੋ ਨਵੀਂ ਕਣਕ ਦਾ ਆਟਾ ਜਦੋਂ ਵੀ ਫਿਆਓ, ਸੋ ਉਹਦੇ ਵਿੱਚੋਂ ਪਹਿਲੋਂ ਇੱਕ ਕਰਮ ਕਰਨਾ ਜ਼ਰੂਰੀ ਆ। ਸ਼ਾਇਦ ਪਿੰਡਾਂ ਵਾਲੇ ਤਾਂ ਕਾਫੀ ਹੱਦ ਤੱਕ ਜਾਣਦੇ ਆ, ਸੋ ਜਿਨ੍ਹਾਂ ਨੂੰ ਨਹੀਂ ਵੀ ਪਤਾ ਉਹ ਵੀ ਇਸ ਕਰਮ 'ਤੇ ਧਿਆਨ ਦੇਣਾ ਜੀ। ਸੋ ਹੁਣ ਕਰਨਾ ਕੀ ਹੈ ਕਿ ਜਦੋਂ ਵੀ ਨਵਾਂ ਆਟਾ ਫਿਆਉਣਾ ਹੈ, ਸੋ ਉਸ ਦੇ ਵਿੱਚੋਂ ਜਦੋਂ ਪਹਿਲੇ ਦਿਨ ਹੀ ਸ਼ੁਰੂਆਤ ਕਰਨੀ ਆ ਰੋਟੀ ਦੀ, ਚਾਹੇ ਤੁਸੀਂ ਆਪਣੇ ਮਾਲਕ ਦੇ ਦਿਨ 'ਤੇ ਸ਼ੁਰੂਆਤ ਕਰ ਲਓ, ਚਾਹੇ ਕਿਸੇ ਵੀ ਦਿਨ 'ਤੇ ਸ਼ੁਰੂਆਤ ਕਰ ਲਓ। ਸੋ ਜਦੋਂ ਵੀ ਤੁਸੀਂ ਪਹਿਲੇ ਦਿਨ ਨਵੀਂ ਕਣਕ ਦੇ ਆਟੇ 'ਚੋਂ ਰੋਟੀ ਬਣਾਉਣੀ ਹੈ ਤਾਂ ਪਹਿਲਾਂ ਰੋਟੀ ਮਣਸੀ ਜਾਂਦੀ ਆ। ਸੋ ਇਹ ਗੱਲ ਕਿਹਨਾਂ ਕਿਹਨਾਂ ਨੂੰ ਪਤਾ, ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਜੀ, ਜਿਹੜੇ ਵੀ ਇਹ ਕਰਮ ਕਰਦੇ ਆ। ਸੋ ਪਹਿਲਾਂ ਆਪਣੇ ਮਾਲਕ ਲਈ ਰੋਟੀ ਬਣਾਈ ਜਾਂਦੀ ਆ, ਉਹਨੂੰ ਕਹਿੰਦੇ ਕਿ ਰੋਟੀ ਮਣਸਣਾ।
ਸੋ ਪਹਿਲਾਂ ਕੀ ਕਰਨਾ ਹੈ, ਪੰਜ ਜਾਂ ਸੱਤ ਰੋਟੀਆਂ ਬਣਾਉਣੀਆਂ ਆ ਅਤੇ ਦੇਸੀ ਘੇ ਨਾਲ ਚੋਪੜ ਕੇ ਉੱਤੇ ਇੱਕ ਇੱਕ ਚਮਚਾ ਖੰਡ ਦਾ ਪਾਉਣਾ ਹੈ।
ਫਿਰ ਤੁਸੀਂ ਉਹਦੇ ਵਿੱਚੋਂ ਦੇਖਣਾ ਕਿ ਕਿਸ ਹਿਸਾਬ ਦੇ ਨਾਲ ਭੋਗ ਲਗਾਇਆ ਜਾਵੇ। ਸੋ ਉਸ ਹਿਸਾਬ ਨਾਲ ਤੁਸੀਂ ਰੋਟੀਆਂ ਤਿਆਰ ਕਰ ਸਕਦੇ ਆ। ਵੈਸੇ ਪੰਜ ਜਾਂ ਸੱਤ ਰੋਟੀਆਂ ਬਣਾਈਆਂ ਜਾਂਦੀਆਂ ਹੈ। ਸੋ ਇਹਦਾ ਫਿਰ ਕੀ ਕਰਨਾ, ਪਹਿਲਾਂ ਆਪਣੇ ਜੋ ਘਰ ਵਿੱਚ ਦਰਬਾਰ ਹੈ ਉੱਥੇ ਆਪਣੇ ਮਾਲਕ ਅੱਗੇ ਅਰਦਾਸ ਕਰਨੀ ਆ ਅਤੇ ਭੋਗ ਲਗਾਉਣਾ ਹੈ। ਅਤੇ ਉਸ ਤੋਂ ਬਾਅਦ ਤੁਸੀਂ ਇੱਕ ਰੋਟੀ ਛੱਤ ਉੱਪਰ ਪੰਛੀਆਂ ਨੂੰ ਪਾਉਣੀ ਹੈ ਅਤੇ ਇੱਕ ਰੋਟੀ ਦਰਵੇਸ਼ ਨੂੰ ਪਾਉਣੀ ਹੈ ਅਤੇ ਇੱਕ ਰੋਟੀ ਗਊ ਮਾਤਾ ਨੂੰ ਪਾਉਣੀ ਹੈ। ਸੋ ਇਸ ਤਰ੍ਹਾਂ ਨਾਲ ਕਰਮ ਕਰਨਾ ਹੈ। ਅਤੇ ਫਿਰ ਇੱਕ ਰੋਟੀ ਤੁਸੀਂ ਜੇਕਰ ਘਰ ਵਿੱਚ ਕੰਜਕ ਹੈ, ਲੜਕੀ ਆ ਛੋਟੀ, ਸੋ ਉਹਦੇ ਹੱਥ 'ਤੇ ਪਹਿਲਾਂ ਜ਼ਰੂਰ ਰੱਖੋ। ਧਿਆਣੀਆਂ ਦੇ ਹੱਥ 'ਤੇ ਪਹਿਲਾਂ ਇਹ ਕਰਮ ਕਰਨਾ ਚਾਹੀਦਾ ਕਿ ਚੀਜ਼ ਰੱਖਣੀ ਚਾਹੀਦੀ ਹੈ। ਸੋ ਫਿਰ ਤੁਸੀਂ ਆਪ ਘਰ ਵਿੱਚ ਛਕ ਸਕਦੇ ਆ। ਸੋ ਇਹਦੇ ਨਾਲ ਕੀ ਹੁੰਦਾ ਹੈ ਕਿ ਜਦੋਂ ਅਸੀਂ ਪਹਿਲਾਂ ਕਿਸੇ ਵੀ ਨਵੀਂ ਚੀਜ਼ ਦੇ ਵਿੱਚੋਂ ਆਪਣੇ ਪਰਮਾਤਮਾ ਲਈ ਹਿੱਸਾ ਕੱਢਦੇ ਹਾਂ,
ਤਾਂ ਇਹਦੇ ਨਾਲ ਬਹੁਤ ਹੀ ਜ਼ਿਆਦਾ ਮਾਲਕ ਦੀ ਕਿਰਪਾ ਹੁੰਦੀ ਹੈ, ਅੰਨ ਵਿੱਚ ਵਾਧਾ ਹੁੰਦਾ ਹੈ। ਫਿਰ ਕਿਸੇ ਚੀਜ਼ ਦੀ ਕਦੇ ਤੰਗੀ ਨਹੀਂ ਆਉਂਦੀ ਜਦੋਂ ਪਰਮਾਤਮਾ ਦੇ ਨਾਮ 'ਤੇ ਕਰਮ ਕੀਤਾ ਜਾਵੇ। ਸੋ ਜਦੋਂ ਵੀ ਤੁਸੀਂ ਕੋਈ ਕਰਮ ਕਰਦੇ ਹੋ, ਪਹਿਲਾਂ ਆਪਣੇ ਮਾਲਕ ਨੂੰ ਯਾਦ ਕਰਦੇ ਹੋ ਕੋਈ ਚੰਗਾ ਕੰਮ ਕਰਨ ਤੋਂ ਪਹਿਲਾਂ, ਤਾਂ ਫਿਰ ਪਰਮਾਤਮਾ ਦੀ ਨਜ਼ਰ ਰਹਿੰਦੀ ਹੈ। ਸੋ ਪਰਮਾਤਮਾ ਦੀ ਨਜ਼ਰ ਵਿੱਚ ਰਹਿਣਾ ਹੈ ਅਤੇ ਉਹਨਾਂ ਦੇ ਨਾਮ 'ਤੇ ਕੋਈ ਨਾ ਕੋਈ ਕਰਮ ਦਸਵੰਧ ਕੱਢਣਾ ਹੀ ਚਾਹੀਦਾ ਹੈ। ਸੋ ਇਸ ਕਰਕੇ ਕਰਮ ਜ਼ਰੂਰ ਕਰਨਾ ਜੀ। ਸੋ ਕਿਉਂਕਿ ਜਿਨ੍ਹਾਂ ਨੂੰ ਇਹ ਪਤਾ ਹੈ ਉਹ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਪਤਾ ਹੈ ਕਿ ਰੋਟੀ ਮਣਸਣਾ ਕਿਹਨੂੰ ਕਹਿੰਦੇ ਹੈ। ਸੋ ਰੋਟੀ ਮਣਸਣੀ ਬਹੁਤ ਹੀ ਜ਼ਰੂਰੀ ਹੁੰਦੀ ਆ ਕਿ ਉਹ ਮਾਲਕ ਦੀ ਕਿਰਪਾ ਬਣੀ ਰਹੇ ਅਤੇ ਅੰਨ ਵਿੱਚ ਵਾਧਾ ਹੋਵੇ। ਸੋ ਜਦੋਂ ਅਸੀਂ ਚੰਗਾ ਕਰਮ ਕਰਦੇ ਹਾਂ ਤਾਂ ਪਰਮਾਤਮਾ ਦੀ ਕਿਰਪਾ ਰਹਿੰਦੀ ਹੈ। ਸੋ ਚੰਗਾ ਕਰਮ ਕਰਨਾ ਬਹੁਤ ਹੀ ਜ਼ਿੰਦਗੀ ਵਿੱਚ ਜ਼ਰੂਰੀ ਹੈ। ਚੰਗੇ ਕਰਮ ਜਿੰਨੇ ਹੋ ਸਕਦੇ ਉਨੇ ਹੀ ਕਰਨੇ ਚਾਹੀਦੇ। ਕਦੇ ਵੀ ਇਹ ਨਹੀਂ ਸੋਚਣਾ ਕਿ ਜਿਹੜਾ ਚੰਗੇ ਕਰਮ ਕਰਦਾ ਉਹ ਦੁਖੀ ਵੀ ਜ਼ਿਆਦਾ ਹੈ, ਮਾੜੇ ਕਰਮ ਕਰਨ ਵਾਲੇ ਸਹੀ ਆ। ਜੇ ਮਾੜੇ ਕਰਮ ਉਹ ਅੱਜ ਕੋਈ ਇਨਸਾਨ ਕਰ ਰਿਹਾ ਆ, ਪਰ ਕੱਲ੍ਹ ਜੋ ਆਉਣ ਵਾਲਾ ਹੈ ਬਹੁਤ ਹੀ ਭਿਆਨਕ ਹੁੰਦਾ ਹੈ ਉਹਨਾਂ ਲੋਕਾਂ ਦਾ। ਸੋ ਇਸ ਕਰਕੇ ਕਦੇ ਵੀ ਇਹ ਰਸਤਾ ਨਹੀਂ ਫੜਨਾ ਕਿ ਉਹ ਆਹ ਕਰ ਰਿਹਾ ਅਤੇ ਅਸੀਂ ਵੀ ਇਹ ਕਰਨਾ ਆ, ਬਲਕਿ ਤੁਸੀਂ ਚੰਗਾ ਕਰਮ ਕਰਦੇ ਜਾਓ, ਚਾਹੇ ਪਰੇਸ਼ਾਨੀ ਵੀ ਅੱਜ ਆ ਰਹੀ ਆ, ਚੰਗਾ ਕਰਮ ਕਰਦੇ ਜਾਓਗੇ ਤਾਂ ਤੁਹਾਨੂੰ ਅੱਗੇ ਜਾ ਕੇ ਸੁੱਖ ਹੀ ਸੁੱਖ ਮਿਲੇਗਾ, ਇਹ ਸਭ ਦੁੱਖਾਂ ਦਾ ਨਾਸ਼ ਹੋ ਜਾਣਾ ਹੈ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਲਾਈਕ ਜ਼ਰੂਰ ਕਰਨਾ ਜੀ।